ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਜੋ ਆਪਾਂ ਟੈਸਟ ਲਿਆ ਸੀ ਅੱਜ, ਠੀਕ ਹੈ, ਉਹਦਾ ਸੋਲੂਸ਼ਨ ਕੀ ਹੈ। ਤਾਂ ਤੁਹਾਨੂੰ ਦੱਸ ਦਈਏ, ਸਭ ਤੋਂ ਪਹਿਲਾਂ ਸਾਡੇ ਐਪ ਦੇ ਉੱਪਰ ਬੈਚ ਚੱਲ ਰਿਹਾ ਪੀ ਐਸ ਟੈਟ ਦਾ ਤੇ ਸੈਕਿੰਡ ਈਅਰ ਦਾ। ਓਕੇ, ਜੋ ਸਟੂਡੈਂਟ ਪੀ ਐਸ ਟੈਟ ਜਾਂ ਸੈਕਿੰਡ ਈਅਰ ਦਾ ਬੈਚ, ਦੋਵੇਂ ਕੰਬਾਈਨ ਬੈਚ ਹੈ। ਸੋ ਇਹਦੀ ਫੀਸ ਕਿੰਨੀ ਹੈ? ਸਿਰਫ ਚਾਰ ਸੌ ਰੁਪੀਸ ਹੈ, ਜਿਹਦੇ ਵਿੱਚ ਪੀ ਐਸ ਟੈਟ ਦੇ ਚਾਰ ਸਬਜੈਕਟ ਤੇ ਈ ਟੀ ਟੀ ਦੇ ਤੁਹਾਨੂੰ ਕੀ ਹੈ ਸੱਤ ਸਬਜੈਕਟ ਕਰਵਾਏ ਜਾਣਗੇ। ਹੋ ਸਕਦਾ ਅੱਠਵਾਂ ਵੀ ਕਰਵਾ ਦਈਏ, ਠੀਕ ਹੈ। ਫਿਜ਼ੀਕਲ ਪਿਛਲੇ ਕਿਹੜੇ ਫਿਜ਼ੀਕਲ ਨਹੀਂ ਕਰਵਾਇਆ ਸੀ, ਇਸ ਲਈ ਕੰਸੀਡਰ ਕਰਕੇ ਚੱਲ ਰਹੇ ਹਾਂ ਵੀ ਇਸ ਵਾਰ ਵੀ ਸ਼ਾਇਦ ਨਾ ਹੋਵੇ। ਓਕੇ, ਬਾਕੀ ਕੁਝ ਕਹਿ ਨਹੀਂ ਸਕਦੇ। ਉਸ ਤੋਂ ਬਿਨਾਂ ਤੁਹਾਨੂੰ ਕੀ ਹੈ ਡੇਲੀ ਟੈਸਟ ਮਿਲਣਗੇ, ਜਿਵੇਂ ਅੱਜ ਵਾਲਾ ਟੈਸਟ ਹੈ। ਅੱਜ ਸਿੰਪਲ ਜਿਹਾ ਲੈਵਲ ਸੀਗਾ ਬਿਲਕੁਲ, ਤਾਂ ਹੌਲੀ ਹੌਲੀ ਆਪਾਂ ਲੈਵਲ ਨੂੰ ਕੀ ਇਨਕਰੀਜ਼ ਕਰਾਂਗੇ ਪੀ ਐਸ ਟੈਟ ਦੇ। ਓਕੇ, ਉਸ ਤੋਂ ਬਿਨਾਂ ਤੁਹਾਨੂੰ ਕੀ ਹੈ ਮੌਕ ਟੈਸਟ ਮਿਲਣਗੇ, ਦਸ ਮੌਕ ਟੈਸਟ, ਘੱਟੋ ਘੱਟ ਦਸ ਮੌਕ ਟੈਸਟ ਮਿਲਣਗੇ। ਨਾਲ ਤੁਹਾਨੂੰ ਕੀ ਹੈ ਨੋਟਸ ਮਿਲਣਗੇ ਤੇ ਨਾਲ ਤੁਹਾਨੂੰ ਕੀ ਹੈ ਐਮ ਸੀ ਕਿਊ ਪ੍ਰੋਵਾਈਡ ਕਰਵਾਏ ਜਾਣਗੇ। ਸੋ ਜੇਕਰ ਤੁਸੀਂ ਬੈਚ ਜੁਆਇਨ ਕਰਨਾ ਚਾਹੁੰਦੇ ਹੋ, ਸਾਡੇ ਨੰਬਰ ਦੇ ਉੱਪਰ ਕਾਲ ਕਰ ਸਕਦੇ ਹੋ। ਸੋ ਆਪਾਂ ਡਿਸਕਸ ਕਰਦੇ ਹਾਂ ਅੱਜ ਦੇ ਜੋ ਆਪਣਾ ਟੈਸਟ ਸੀਗਾ। ਸਿੰਪਲ ਜਿਹਾ ਲੈਵਲ ਹੈ, ਇੰਨਾ ਜ਼ਿਆਦਾ ਟਫ ਨਹੀਂ ਹੈ, ਕਿਉਂਕਿ ਅੱਜ ਸ਼ੁਰੂਆਤੀ ਪਹਿਲਾ ਟੈਸਟ ਸੀਗਾ। ਸੋ ਇਹਦੇ ਸੋਲੂਸ਼ਨ ਮੈਂ ਦੱਸਣ ਜਾ ਰਿਹਾ ਟੈਸਟ ਕਰਨਾ ਕਿਵੇਂ ਸੀ। ਤੁਹਾਨੂੰ ਗਰੁੱਪ ਦੇ ਵਿੱਚ ਇੱਕ ਲਿੰਕ ਮਿਲਿਆ ਹੋਊਗਾ, ਤੁਸੀਂ ਉਸ ਲਿੰਕ ਤੇ ਕਲਿੱਕ ਕਰੋਗੇ ਤਾਂ ਕੁਝ ਇਹੋ ਜਿਹਾ ਇੰਟਰਫੇਸ ਓਪਨ ਹੋਏਗਾ। ਉਸ ਤੋਂ ਬਾਅਦ ਸਭ ਤੋਂ ਪਹਿਲਾਂ ਤੁਸੀਂ ਇੱਥੇ ਕੀ ਹੈ ਨਾਮ ਫਿਲ ਕਰਨਾ ਹੈ। ਜਿਵੇਂ ਮੈਂ ਆਪਦਾ ਨਾਮ ਫਿਲ ਕਰ ਦੇਣਾ, ਚਲੋ ਨਾਮ ਫਿਲ ਕਰਤਾ। ਉਸ ਤੋਂ ਬਾਅਦ ਆਪਾਂ ਕੀ ਹੈ ਹੁਣ ਟੈਸਟ ਕਰਨਾ ਸ਼ੁਰੂ ਕਰਦੇ ਹਾਂ, ਠੀਕ ਹੈ। ਸਭ ਤੋਂ ਪਹਿਲਾਂ ਕੀ ਹੈ, ਪੰਦਰਾਂ ਛੇ ਸੌ ਪੱਚੀ ਦਾ ਵਰਗਮੂਲ ਕਿੰਨਾ ਹੁੰਦਾ? Find the square root of ਪੰਦਰਾਂ ਛੇ ਸੌ ਪੱਚੀ, ਤਾਂ ਇਹ ਕਿੰਨਾ ਹੁੰਦਾ? ਇੱਕ ਸੌ ਪੱਚੀ ਹੁੰਦਾ। ਅਗਲਾ ਕੁਐਸਚਨ ਸੇਮ ਹੈ, ਪੰਦਰਾਂ ਛੇ ਸੌ ਪੱਚੀ ਦਾ ਘਣਮੂਲ ਕਿੰਨਾ ਹੁੰਦਾ? ਪਹਿਲਾਂ ਵਰਗਮੂਲ ਸੀ, ਹੁਣ ਘਣਮੂਲ, ਤਾਂ ਘਣਮੂਲ ਕਿੰਨਾ ਹੁੰਦਾ ਆਪਣੇ ਕੋਲ? ਪੱਚੀ ਹੁੰਦਾ। ਉਸ ਤੋਂ ਬਾਅਦ ਇੱਕ ਅੱਠ ਭੁਜ ਹੈ, ਠੀਕ ਹੈ, ਜਿਹਨੂੰ ਆਪਾਂ ਇੰਗਲਿਸ਼ ਵਿੱਚ ਕੀ ਕਹਿੰਦੇ ਆ? ਆਕਟਾਗਨ ਕਹਿ ਦਿੰਦੇ ਆ, ਠੀਕ ਹੈ। ਇੰਗਲਿਸ਼ ਵਿੱਚ ਕੀ ਕਹਿੰਦੇ ਆ? ਆਕਟਾਗਨ। ਇਹਦੇ ਬਾਹਰੀ ਕੋਣਾਂ ਦਾ ਜੋੜ ਪਤਾ ਕਰਨਾ ਹੈ ਤਾਂ ਕੋਈ ਵੀ ਬਹੁਭੁਜ ਹੈ, ਠੀਕ ਹੈ, ਚਾਹੇ ਤਿੰਨ ਮਤਲਬ ਤ੍ਰਿਭੁਜ ਹੈ, ਚਾਹੇ ਪੰਜ ਭੁਜ, ਦਸ ਭੁਜ, ਜਿੰਨੀਆਂ ਮਰਜ਼ੀ ਭੁਜਾਵਾਂ, ਹਰੇਕ ਦੇ ਬਾਹਰੀ ਕੋਣਾਂ ਦਾ ਜੋੜ ਕਿੰਨਾ ਹੁੰਦਾ? ਤਿੰਨ ਸੌ ਸੱਠ ਹੁੰਦਾ। ਅਗਲਾ ਕੁਐਸਚਨ, ਦਸ ਹਜ਼ਾਰ ਦੋ ਸੌ ਇੱਕ ਦਾ ਵਰਗਮੂਲ ਕਿੰਨਾ ਹੁੰਦਾ? ਇੱਕ ਸੌ ਇੱਕ ਹੁੰਦਾ। ਦਸ ਹਜ਼ਾਰ ਦੋ ਸੌ ਇੱਕ ਦਾ ਵਰਗਮੂਲ ਕਿੰਨਾ ਹੁੰਦਾ? ਇੱਕ ਸੌ ਇੱਕ। ਚੁਰੰਜਾ ਦਾ ਵਰਗ ਦੱਸੋ, find the square of fifty four, ਤਾਂ ਚੁਰੰਜਾ ਦਾ ਸਕੁਅਰ ਕਿੰਨਾ ਹੁੰਦਾ? ਉਨੱਤੀ ਸੌ ਸੋਲਾਂ। ਇਹ ਟੌਪਿਕ ਉਹਨਾਂ ਟੌਪਿਕ ਦੇ ਵਿੱਚੋਂ ਆ ਜਿਹੜੇ ਤੁਹਾਨੂੰ ਕਰਵਾਏ ਜਾ ਚੁੱਕੇ ਆ। ਆਪਾਂ ਟੋਟਲ ਪੰਜ ਟੌਪਿਕ ਕਰ ਚੁੱਕੇ ਆ, ਉਹਨਾਂ ਦੇ ਵਿੱਚੋਂ ਤੁਹਾਨੂੰ ਟੈਸਟ ਪਾਇਆ। ਉਸ ਤੋਂ ਅਗਲਾ, ਇੱਕ ਅਜਿਹੀ ਪ੍ਰਾਕਿਰਤਿਕ ਸੰਖਿਆ ਦੱਸੋ ਜਿਸ ਦਾ ਵਰਗ ਅਤੇ ਘਣ ਬਰਾਬਰ ਹੋਣ। ਹੁਣ ਦੇਖੋ ਇੱਕ ਹੈ, ਜਿਵੇਂ ਆਪਾਂ ਕੀ ਹੈ ਦੇਖੀਏ, ਇੱਕ ਦਾ ਸਕੁਅਰ ਕਿੰਨਾ ਹੁੰਦਾ? ਇੱਕ। ਇੱਕ ਦਾ ਕਿਊਬ ਕਰੀਏ ਉਹ ਵੀ ਕਿੰਨਾ ਹੁੰਦਾ? ਇੱਕ ਹੁੰਦਾ। ਟ੍ਰਿਕੀ ਜਿਹਾ ਕੁਐਸਚਨ ਸੀਗਾ। ਇੱਕ ਇਹੋ ਜਿਹੀ ਸੰਖਿਆ ਜਿਹਦਾ ਸਕੁਅਰ ਤੇ ਘਣ ਦੋਵੇਂ ਆਪਸ 'ਚ ਕੀ ਹੁੰਦੇ ਆ? ਬਰਾਬਰ। ਤਾਂ ਇਹਦਾ ਰਾਈਟ ਆਨਸਰ ਕੀ ਹੈ? ਇੱਕ। ਕਿਸੇ ਠੋਸ ਦੇ ਛੇ ਫਲਕ ਅੱਠ ਬਾਰਾਂ ਕਿਨਾਰੇ ਹੋਣ ਤਾਂ ਸਿਖਰ ਕਿੰਨੇ ਹੋਣਗੇ? ਉਸ ਤੋਂ ਬਾਅਦ ਕੁਐਸਚਨ ਦੇਖੋ ਕੀ ਹੈ, ਮੈਂ ਤੈਨੂੰ ਇੱਕ ਫਾਰਮੂਲਾ ਦੱਸਿਆ ਸੀ, ਵੈਰੀ ਫਨੀ ਹੈ ਤੂੰ। ਫਾਰਮੂਲਾ ਕੀ ਸੀ? ਵੈਰੀ ਫਨੀ ਏ ਤੂੰ, ਠੀਕ ਹੈ, ਇਹ ਫਾਰਮੂਲਾ ਦੱਸਿਆ ਸੀ। ਹੁਣ ਵੀ ਦਾ ਮਤਲਬ ਹੁੰਦਾ ਵਰਟੈਕਸ, ਮਤਲਬ ਸਿਖਰ, ਸਿਖਰ ਆਪਾਂ ਪਤਾ ਕਰਨੇ ਆ। ਫੇਸ ਦਾ ਮਤਲਬ ਹੁੰਦਾ ਫਲਕ, ਫਲਕ ਕਿੰਨੇ ਆਪਣੇ ਕੋਲ? ਛੇ।
ਕਿਨਾਰੇ ਮਤਲਬ ਐਜ ਕਿੰਨੇ ਆ? ਬਾਰਾਂ, ਪਲੱਸ ਕਿੰਨਾ ਆ ਗਿਆ? ਦੋ। ਤਾਂ v ਦੀ ਵੈਲਿਊ ਕਿੰਨੀ ਆ ਗਈ? ਬਾਰਾਂ ਤੇ ਦੋ ਚੌਦਾਂ, ਛੇ ਉਧਰ ਜਾ ਕੇ ਮਾਈਨਸ ਹੋ ਜਾਏਗਾ, ਆਨਸਰ ਕਿੰਨਾ ਆ ਗਿਆ? ਅੱਠ ਆ ਗਿਆ, ਠੀਕ ਹੈ। ਸੋ ਆਪਣੇ ਕੋਲ ਇਹਦਾ ਰਾਈਟ ਆਨਸਰ ਕਿੰਨਾ ਹੈ? ਅੱਠ ਹੈ। ਉਸ ਤੋਂ ਅਗਲਾ ਕੁਐਸਚਨ, ਕਿਸੇ ਬਹੁਭੁਜ ਵਿੱਚ ਹਰੇਕ ਬਾਹਰੀ ਕੋਣ ਵੀਹ ਡਿਗਰੀ ਹੋਵੇ ਤਾਂ ਭੁਜਾਵਾਂ ਦੀ ਸੰਖਿਆ ਦੱਸੋ। ਇਹ ਵੀ ਮੈਂ ਤੁਹਾਨੂੰ ਕੁਐਸਚਨ ਕਰਵਾਇਆ ਹੋਇਆ। ਹਰੇਕ ਬਾਹਰੀ ਕੋਣ ਮਤਲਬ ਵੀਹ ਗੁਣਾ ਭੁਜਾਵਾਂ ਦੀ ਸੰਖਿਆ ਕਾਦੇ ਬਰਾਬਰ ਹੁੰਦਾ? ਤਿੰਨ ਸੌ ਸੱਠ ਡਿਗਰੀ ਦੇ। ਮੈਂ ਤੁਹਾਨੂੰ ਫਾਰਮੂਲਾ ਕਰਾਇਆ ਸੀ। ਫਾਰਮੂਲਾ ਕੀ ਸੀ? ਹਰੇਕ ਬਾਹਰੀ ਕੋਣ ਗੁਣਾ ਭੁਜਾਵਾਂ ਦੀ ਸੰਖਿਆ ਕਾਦੇ ਬਰਾਬਰ ਹੁੰਦਾ? ਤਿੰਨ ਸੌ ਸੱਠ ਦੇ। ਸੋ n ਕਿੰਨਾ ਆ ਗਿਆ? ਤਿੰਨ ਸੌ ਸੱਠ ਬਟਾ ਵੀਹ। ਸੋ ਆਨਸਰ ਕਿੰਨਾ ਆ ਗਿਆ? ਅਠਾਰਾਂ ਆ ਗਿਆ, ਠੀਕ ਹੈ। ਸੋ ਆਪਣੇ ਕੋਲ ਰਾਈਟ ਆਨਸਰ ਕਿੰਨਾ ਹੈ? ਅਠਾਰਾਂ। ਉਸ ਤੋਂ ਬਾਅਦ ਸ਼ੰਕੂ ਦੇ ਕਿੰਨੇ ਕਿਨਾਰੇ ਹੁੰਦੇ ਹਨ? ਸ਼ੰਕੂ ਆਪਣੇ ਕੋਲ ਇਸ ਤਰ੍ਹਾਂ ਦਾ ਬਣਦਾ, ਠੀਕ ਹੈ, ਥ੍ਰੀ ਡੀ ਸ਼ੇਪ ਹੈ, ਇਸ ਲਈ ਆਪਾਂ ਇਹਨੂੰ ਬਣਾ ਨਹੀਂ ਸਕਦੇ। ਸੋ ਇਹਦਾ ਕਿਨਾਰਾ ਕਿੰਨਾ ਹੁੰਦਾ? ਸਿਰਫ ਇੱਕ ਹੁੰਦਾ, ਠੀਕ ਹੈ। ਕਿਨਾਰੇ ਦਾ ਮਤਲਬ ਕੀ ਹੋ ਗਿਆ? ਐਜ ਕਿੰਨਾ ਹੁੰਦਾ? ਸਿਰਫ ਇੱਕ। ਵੇਲਣ ਦੇ ਕਿੰਨੇ ਸਿਖਰ ਹੁੰਦੇ ਹਨ? ਸਿਖਰ ਦਾ ਮਤਲਬ ਖੂੰਜੇ, ਵਰਟੈਕਸ ਕਿੰਨੇ ਆ? ਹੁਣ ਵੇਲਣ ਕੁਛ ਇਹੋ ਜਿਹਾ ਜਿਵੇਂ ਗਲਾਸ ਹੁੰਦਾ ਆਪਣੇ ਕੋਲ, ਇਹਦਾ ਕੋਈ ਵੀ ਖੂੰਜਾ ਨਹੀਂ ਹੁੰਦਾ। ਸੋ ਆਪਣੇ ਕੋਲ ਆਨਸਰ ਕਿੰਨਾ ਆਏਗਾ? ਜ਼ੀਰੋ। ਉਸ ਤੋਂ ਬਾਅਦ ਤੁਸੀਂ ਕੀ ਕਰੋਗੇ? ਟੈਸਟ ਨੂੰ ਸਬਮਿਟ ਕਰ ਦੋਗੇ। ਟੈਸਟ ਜਦੋਂ ਸਬਮਿਟ ਹੋ ਗਿਆ, ਉਸ ਤੋਂ ਬਾਅਦ ਕੁਛ ਇਹੋ ਜਿਹਾ ਇੰਟਰਫੇਸ ਆਏਗਾ, ਤੁਸੀਂ ਆਪਦਾ ਸਕੋਰ ਦੇਖ ਸਕਦੇ ਹੋ। ਤੁਹਾਡਾ ਸਕੋਰ ਕਿੰਨਾ ਆ ਗਿਆ? ਦਸ ਦੇ ਵਿੱਚੋਂ ਦਸ ਆ ਗਿਆ, ਠੀਕ ਹੈ। ਤਾਂ ਜਿੰਨੇ ਵੀ ਤੁਹਾਡੇ ਮਾਰਕਸ ਆਏ, ਸਾਡੇ ਨਾਲ ਸ਼ੇਅਰ ਜ਼ਰੂਰ ਕਰਿਓ ਤੁਹਾਡੇ ਮਾਰਕਸ ਕਿੰਨੇ ਆਏ ਸੀਗੇ। ਸੋ ਫਿਰ ਆਪਾਂ ਦੇਖਾਂਗੇ ਤੁਹਾਡੀ ਤਿਆਰੀ ਕਿਸ ਤਰ੍ਹਾਂ ਹੋ ਰਹੀ ਹੈ। ਸ਼ੁਰੂਆਤੀ ਟੈਸਟ ਸੀਗਾ, ਪਹਿਲਾ ਟੈਸਟ ਹੈ। ਸੋ ਅਗਲਾ ਟੈਸਟ ਥੋੜ੍ਹਾ ਜਿਹਾ ਵਧੀਆ ਲੈਵਲ ਦਾ, ਥੋੜ੍ਹਾ ਜਿਹਾ ਕੁਐਸਚਨ ਜ਼ਿਆਦਾ ਔਖੇ ਆਉਣੇ ਸ਼ੁਰੂ ਹੋਣਗੇ। ਤਾਂ ਡੇਲੀ ਤੁਹਾਨੂੰ ਘੱਟੋ ਘੱਟ ਦਸ ਕੁਐਸਚਨ ਦਾ ਟੈਸਟ ਜ਼ਰੂਰ ਮਿਲੇਗਾ। ਇੱਕ ਅੱਧਾ ਦਿਨ ਕੋਈ ਸਕਿਪ ਹੋ ਸਕਦਾ ਕਿਸੇ ਕੰਮ ਵਗੈਰਾ ਕਰਕੇ, ਬਾਕੀ ਕੋਸ਼ਿਸ਼ ਕਰਾਂਗੇ ਹਰ ਰੋਜ਼ ਤੁਹਾਨੂੰ ਕਿ ਇੱਕ ਟੈਸਟ ਜ਼ਰੂਰ ਦਿਆ ਕਰੀਏ। So thank you very much.